ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਕਾਰੋਬਾਰ ਵਿੱਚ ਤਰੱਕੀਆਂ ਪਾਵੇ। ਆਪਣੀ ਇਹ ਮੱਝ ਸੂ ਪਈ ਅੱਜ ਸਵੇਰੇ, ਅੰਮ੍ਰਿਤ ਵੇਲੇ ਸੂਈ ਆ। ਜੇਰ ਜੂਰ ਜਮਾ ਓਕੇ ਡਨ ਪੈ ਗਈ ਆ ਵੀ ਕੋਈ ਔਖਿਆਈ ਨਹੀਂ ਆਈ। ਵਧੀਆ 4 ਘੰਟਿਆਂ ਦੇ ਵਿੱਚ ਵਿੱਚ ਵੀ ਮੱਝ ਦੀ ਜੇਰ ਪੈ ਗਈ ਸੀ ਤੇ ਆਪਾਂ ਬੌਲਾ ਵੀ ਕੱਟੀ ਨੂੰ ਚੁੰਘਾਤਾ ਤੇ ਦਿਖਾਉਂਦੇ ਆ ਤੁਹਾਨੂੰ ਕੱਟੀ ਧੰਨੇ ਦੀ। ਬਹੁਤ ਹੀ ਸੋਹਣਾ ਰਿਜ਼ਲਟ ਆਇਆ ਕੱਟੀ ਦਾ, ਐਨ ਪੂਰੀ ਜੈਡ ਬਲੈਕ ਆ। ਹਾਈਟ ਦੇਖੋ ਕੱਟੀ ਦੀ ਕਿੰਨੀ ਆ। ਬਹੁਤ ਸੋਹਣੀ ਆ ਇਹ ਕੱਟੀ ਵੀ। ਕਹਿੰਦੇ ਹੁੰਦੇ ਇਹਦੀਆਂ ਇਹ ਕੱਟੀਆਂ ਪਹਿਲਾਂ 20-20 ਕਿੱਲੋ, 18-18 ਕਿੱਲੋ ਦੁੱਧ ਦਿੰਦੀਆਂ ਵਾ, ਜਿਹੜੀਆਂ ਇਹਦੀਆਂ ਧੰਨੇ ਦੀਆਂ ਕੱਟੀਆਂ ਹੁੰਦੀਆਂ ਵਾ। ਹਾਈਟ ਬਹੁਤ ਹੈ ਇਹਦੀ ਤੇ ਇਹਦੇ ਵੀ weight ਵੀ ਬਹੁਤ ਆ, ਜਾਣੀ ਕਿ ਬਹੁਤ ਸੋਹਣਾ ਬੱਚਾ ਵੀ ਆਇਆ ਆਪਣੇ ਫਾਰਮ ਤੇ। ਕਮੈਂਟਾਂ 'ਚ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਕੱਟੀ ਕਿੱਦਾਂ ਲੱਗੀ। ਇਹ ਇੱਕ ਦਿਨ ਦੀ ਆ, ਇੱਕ ਮਹੀਨੇ ਬੱਚੇ ਦੇ ਬਰਾਬਰ ਆ। ਇਹਦਾ ਹਾਈਟ ਇੱਕ ਮਹੀਨੇ ਦੇ ਬੱਚੇ ਦੇ ਬਰਾਬਰ ਆ। ਪਰਮਾਤਮਾ ਨੇ ਬਹੁਤ ਸੋਹਣੀ ਸੁੱਕੀ, ਸ਼ੁਕਰ ਆ ਪਰਮਾਤਮਾ ਦਾ। ਇਹਦਾ ਨਾਂ ਦੱਸਿਓ ਕੀ ਰੱਖੀਏ ਆਪਾਂ। ਇਹ ਧੰਨੇ ਬੁੱਲ ਦੀ ਕੱਟੀ ਆ ਇਹ। ਇੱਕ ਦਿਨ ਦੀ ਆ ਜੇ ਇਹ। ਵਾਹਿਗੁਰੂ ਇਹਨੂੰ ਤੰਦਰੁਸਤੀ ਰੱਖੇ ਕਰਮਾਂ ਵਾਲੀ ਨੂੰ। ਤੇ ਆਹ ਇਹਦੀ ਮਾਂ ਖੜੀ ਆ। ਐਤਕੀ ਵਾਰ ਚੰਗੇ ਦੁੱਧ ਦੀ ਉਮੀਦ ਆ ਵੀ ਚੰਗੇ ਦੁੱਧ ਤੇ ਚੱਲੂਗੀ ਇਹ। ਬਾਕੀ ਗਾਂਹ ਵਾਹਿਗੁਰੂ ਨੂੰ ਪਤਾ। ਇਹੋ ਜਿਹੀਆਂ ਬਰੀਡਾਂ ਕਰਮ ਵਾਲਿਆਂ ਨਾਲ ਮਿਲਦੀਆਂ। ਕਹਿੰਦੇ ਹੁੰਦੇ ਆ ਸ਼ੁਰੂ ਤੋਂ ਹੀ ਬਰੀਡ ਤੇ ਕੰਮ ਕਰਨਾ ਚਾਹੀਦਾ ਤੇ ਬੰਦਾ ਛੇਤੀ ਸਕਸੈਸ ਪਾ ਜਾਂਦਾ। ਬਰੀਡ ਤੇ ਕੰਮ ਕਰਨਾ ਵਾਕਈ ਜ਼ਰੂਰੀ ਆ। ਬਰੀਡ ਬਰੀਡ ਹੀ ਹੁੰਦੀ ਆ। ਕਦੇ ਟੀਵੀਆਂ 'ਚ ਵੇਖਦੇ ਹੁੰਦੇ ਸੀਗੇ ਵੀ ਮੱਝਾਂ ਨੂੰ ਇੱਦਾਂ ਦੇ ਲੇਵੇ ਲੱਗੇ ਵੀ ਹਾਂ, ਕਦੇ ਮਨ 'ਚ ਹੁੰਦਾ ਸੀਗਾ ਵੀ ਸਾਡੇ ਵੀ ਕਦੇ ਇੱਦਾਂ ਵੀ ਹੋਵੇ ਲੇਵਾ, ਮੱਝ, ਲੇਵੇ ਵਾਲੀ ਮੱਝ। ਤੇ ਵਾਹਿਗੁਰੂ ਨੇ ਅੱਜ ਆਹ ਖੜੀਆਂ ਕਰਮਾਂ ਵਾਲੀਆਂ। ਵਾਧੇ ਘਾਟੇ ਤਾਂ ਚਲੋ ਚੱਲਦੇ ਹੀ ਰਹਿੰਦੇ ਹੁੰਦੇ, ਕਦੇ ਸੁੱਖ ਵੀ ਆ, ਕਦੇ ਦੁੱਖ ਵੀ ਆ, ਚਲੋ ਚੱਲਦੇ ਹੀ ਆ ਇਹ ਤਾਂ ਜ਼ਿੰਦਗੀ ਦੇ ਨਾਲ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਰੱਖੇ, ਇਹਨਾਂ ਦੇ ਸਿਰ ਤੇ ਹੀ ਆਪਾਂ, ਕਹਿੰਦੇ ਹੁੰਦੇ ਆ ਖੁੱਲ੍ਹਾ ਦੁੱਧ ਬਾਅਦ ਇਹਨਾਂ ਦੇ ਸਿਰ ਤੇ ਹੀ ਪੀਂਦੇ ਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ ਕੱਟੀ। ਆ ਬੈਠੀਆਂ ਇੱਧਰ ਕਰਮਾਂ ਵਾਲੀਆਂ।